ਸਮੇਤ 17 ਜਾਣਿਆਂ ਉੱਪਰ ਇੱਕ ਹੋਰ ਪਰਚਾ ਦਰਜ ਹੋ ਗਿਆ ਹੈ। ਇਹ ਪਰਚਾ 3 ਤਰੀਕ ਨੂੰ ਹੀ ਦਰਜ ਕਰ ਦਿੱਤਾ ਗਿਆ ਸੀ ਧਨੌਲਾ ਪੁਲਿਸ ਵੱਲੋਂ। ਜਾਣਕਾਰੀ ਲਈ ਦੱਸ ਦਈਏ ਕਿ 3 ਤਰੀਕ ਨੂੰ ਇਹ ਗੱਲ ਤੈਅ ਹੋਈ ਸੀ ਕਿ ਭਾਨਾ ਸਿੱਧੂ ਉੱਪਰ ਦਰਜ ਪਰਚੇ 10 ਤਰੀਕ ਤੱਕ ਕੈਂਸਲ ਕਰਕੇ ਭਾਨਾ ਸਿੱਧੂ ਨੂੰ ਬਾਹਰ ਕੱਢ ਦਿੱਤਾ ਜਾਵੇਗਾ, ਪਰ ਉਲਟਾ ਹੀ 3 ਤਰੀਕ ਨੂੰ ਹੀ ਭਾਨਾ ਸਿੱਧੂ ਦੀਆਂ ਦੋਨੇ ਭੈਣਾਂ, ਭਾਨਾ ਸਿੱਧੂ ਦੇ ਭਰਾ, ਭਾਨਾ ਸਿੱਧੂ ਦੇ ਪਿੰਡ ਦੇ ਸਰਪੰਚ, ਭਾਨਾ ਸਿੱਧੂ ਦੇ ਦੋਸਤ lakha sidhana, ਜੋ ਕਿ ਅਗਵਾਈ ਕਰ ਰਹੇ ਸੀ ਅੰਦੋਲਨ ਦੀ, ਉਹਨਾਂ ਉੱਪਰ ਇੱਕ ਹੋਰ ਪਰਚਾ ਦਰਜ ਕਰ ਦਿੱਤਾ ਗਿਆ ਸੀ। ਇਹ ਪਰਚਾ ਧਨੌਲਾ ਥਾਣੇ ਦੇ ਵਿੱਚ ਦਰਜ ਸੀ ਤੇ ਪਰਚਾ ਦੇ ਵਿੱਚ ਧਾਰਾਵਾਂ ਲੱਗੀਆਂ ਨੇ, 12 ਦੇ ਕਰੀਬ ਧਾਰਾਵਾਂ ਲੱਗੀਆਂ ਨੇ। ਸਭ ਤੋਂ ਪਹਿਲੀ ਧਾਰਾ ਨੈਸ਼ਨਲ ਹਾਈਵੇ ਐਕਟ, ਉਹਦੇ ਵਿੱਚ 8B ਧਾਰਾ ਉਹਦੀ, Punjab Prevention of Damage to Public and Private Property Act, ਸਰਕਾਰੀ ਜਾਂ ਪ੍ਰਾਈਵੇਟ ਮਸ਼ੀਨਰੀ ਦੀ ਭੰਨ ਤੋੜ ਕਰਨੀ, IPC ਜਿਹੜੀ ਹੈ 283, 186, 353, 279, 427, 307 ਵਰਗੀਆਂ, 307 ਵਰਗੀਆਂ ਧਾਰਾਵਾਂ, ਇਰਾਦਾ ਕਤਲ ਦੀ ਧਾਰਾ 148, 149, 117, 268, ਪੂਰੀਆਂ ਗੰਭੀਰ ਧਾਰਾਵਾਂ ਤਹਿਤ ਪਰਚਾ ਦਰਜ ਕੀਤਾ ਗਿਆ ਹੈ। ਇਹ ਪਰਚਾ ਭਾਨੇ ਸਿੱਧੂ ਦਾ ਭਰਾ ਅਮਨਾ, ਭਾਨੇ ਸਿੱਧੂ ਦਾ ਪਿਤਾ ਬਿੱਕਰ ਸਿੰਘ, ਭਰਾ ਅਮਨਾ, ਭਾਨੇ ਸਿੱਧੂ ਦੀ ਭੈਣ ਕਿਰਨਪਾਲ ਕੌਰ, ਭਾਨੇ ਸਿੱਧੂ ਦੀ ਭੈਣ ਸੁਖਪਾਲ ਕੌਰ, ਸਰਬਜੀਤ ਸਿੰਘ ਸਰਪੰਚ, ਪੰਚ ਰਣਜੀਤ ਸਿੰਘ, ਇਹ ਕੋਟ ਦੁੰਨੇ ਦੇ ਨੇ, ਕੁਲਵਿੰਦਰ ਸਿੰਘ ਖਾਲਸਤਾਨੀ, ਲੱਖਾ ਸਿੰਘ ਸਿਧਾਣਾ, ਗੁਰਵਿੰਦਰ ਸਿੰਘ ਗੱਗ, ਸੁਖਪਾਲ ਗਿੱਲ, ਗੁਰਵਿੰਦਰ ਸਿੰਘ ਗਿੱਲ, ਬਲਜਿੰਦਰ ਸਿੰਘ ਕਿੰਦਾ, ਪ੍ਰਿਤਪਾਲ ਸਿੰਘ, ਗੁਰਮੁਖ ਸਿੰਘ, ਜੱਸੀ ਨਿਹੰਗ, ਅਮਰੀਕ ਸਿੰਘ, ਜਸਵੀਰ ਇੰਜੀਨੀਅਰ ਤੇ ਅਨਨੋਨ ਉੱਪਰ ਹਜੇ 18ਵਾਂ ਅਨਨੋਨ ਰੱਖਿਆ, ਹੋਰ ਕਿਸੇ ਨੂੰ ਵੀ ਇਹਦੇ 'ਚ ਦਾਖਲ ਕੀਤਾ ਜਾ ਸਕਦਾ ਹੈ। ਇਹ ਦੱਸ ਦਈਏ ਕਿ ਪੁਲਿਸ ਦਾ ਇਹ ਤੇ ਕੀ ਕਹਿਣਾ ਹੈ। ਪੁਲਿਸ ਦਾ ਇਹ ਕਹਿਣਾ ਹੈ ਕਿ ਭਾਨਾ ਸਿੱਧੂ ਦਾ ਪਿਤਾ, ਭਰਾ, ਇਹਨਾਂ ਸਾਰਿਆਂ ਦਾ ਨਾਮ ਲੈ ਕੇ ਕਿ 15 ਤੋਂ 150 ਤੋਂ 200, ਹਜੇ 150 ਤੋਂ 200 ਅਣਪਛਾਤਿਆਂ ਦੇ ਉੱਪਰ ਪਰਚਾ ਇਹ ਤੇ ਨੌਜਵਾਨਾਂ ਨੂੰ ਇਕੱਠੇ ਕਰਕੇ ਟਰੈਕਟਰ, ਟਰਾਲੀਆਂ ਅਤੇ ਗੱਡੀਆਂ ਪਰ ਆ ਕੇ ਨੈਸ਼ਨਲ ਹਾਈਵੇ ਟੋਲ ਪਲਾਜ਼ਾ ਬੜਬਰ ਨੂੰ ਬਲੌਕ ਕਰਕੇ, ਹਾਈਵੇ ਜਾਮ ਕਰਕੇ ਟ੍ਰੈਫਿਕ ਰੋਕ ਦਿੱਤੀ, ਜਿਸ ਤੇ ਆਮ ਲੋਕਾਂ ਨੂੰ ਆਉਣ ਜਾਣ ਵਿੱਚ ਬਹੁਤ ਪਰੇਸ਼ਾਨੀ ਆਉਣ ਲੱਗੀ। ਕਾਫੀ ਵਹੀਕਲਾਂ ਦਾ ਜਾਮ ਲੱਗ ਗਿਆ, ਜਿਸ ਨੂੰ SHO ਵੱਲੋਂ ਸਮੇਤ ਜਿਹੜੇ ਕਰਮਚਾਰੀਆਂ ਦੇ ਸਮਝਾਉਣ ਦੀ ਕੋਸ਼ਿਸ਼ ਕੀਤੀ ਗਈ, ਪਰ ਵਾਰ-ਵਾਰ ਸਮਝਾਉਣ ਤੇ ਨਹੀਂ ਸਮਝੇ। ਸਾਰੇ ਵਿਅਕਤੀਆਂ ਵੱਲੋਂ ਭੀੜ ਨੂੰ ਵਾਰ-ਵਾਰ ਪੁਲਿਸ ਤੇ ਹਮਲਾ ਕਰਨ ਲਈ ਉਕਸਾਇਆ ਗਿਆ। ਇਹਨਾਂ ਵੱਲੋਂ ਆਪਣੇ ਟਰੈਕਟਰ, ਟਰਾਲੀਆਂ, ਪਿਕਅਪ, ਘੜੁੱਕੇ ਵਗੈਰਾ ਰਫ ਡਰਾਈਵਿੰਗ ਕਰਦੇ ਹੋਏ ਪੁਲਿਸ ਪਾਰਟੀ ਉੱਪਰ ਚੜਾਉਣ ਦੀ ਕੋਸ਼ਿਸ਼ ਕੀਤੀ ਗਈ ਅਤੇ ਪੁਲਿਸ ਦੀ ਸਰਕਾਰੀ ਬੱਸ ਦੀ ਭੰਨਤੋੜ ਕੀਤੀ ਗਈ। ਨੈਸ਼ਨਲ ਹਾਈਵੇ ਦੀ ਵੀ ਭੰਨਤੋੜ ਕੀਤੀ ਗਈ। ਸਰਕਾਰੀ ਡਿਊਟੀ ਵਿੱਚ ਵਿਘਨ ਪਾਇਆ ਗਿਆ, ਜਿਨ੍ਹਾਂ ਵਿੱਚੋਂ ਕਿਸੇ ਅਣਪਛਾਤੀ ਵਿਅਕਤੀ ਵੱਲੋਂ ਡਿਊਟੀ ਪਰ ਤਾਇਨਾਤ ਸਹਾਇਕ ਥਾਣੇਦਾਰ ਜਗਦੀਪ ਸਿੰਘ CIA Barnala ਦੇ ਮਾਰ ਦੇਣ ਦੀ ਨੀਅਤ ਨਾਲ ਛਾਤੀ ਪਰ ਖੱਬੇ ਪਾਸੇ ਕਿਰਪਾਨ ਮਾਰੀ ਗਈ, ਜਿਸ ਤੇ ਉਕਤ ਵਿਅਕਤੀ ਵੱਲੋਂ ਨੈਸ਼ਨਲ ਹਾਈਵੇ ਪਰ ਟੋਲ ਪਲਾਜ਼ਾ ਬੜਬਰ ਵਿਖੇ ਨੈਸ਼ਨਲ ਹਾਈਵੇ ਜਾਮ ਕਰਕੇ ਟ੍ਰੈਫਿਕ ਰੋਕ ਕੇ ਸਰਕਾਰੀ ਡਿਊਟੀ ਵਿੱਚ ਵਿਘਨ ਪਾ ਕੇ ਬੱਸਾਂ ਦੀ ਭੰਨ ਤੋੜ, ਪੁਲਿਸ ਮੁਲਾਜ਼ਮਾਂ ਉੱਪਰ ਹਮਲਾ ਕਰਨ ਦੇ ਤਹਿਤ ਜਿਹੜੀਆਂ ਧਾਰਾਵਾਂ ਦੱਸ ਦਈਏ ਕਿ ਨੈਸ਼ਨਲ ਹਾਈਵੇ ਐਕਟ 1965, ਜਿਹੜੀ ਪੰਜਾਬ ਪ੍ਰੀਵੈਂਸ਼ਨ ਡੈਮੇਜ ਜਿਹੜੀ ਪਬਲਿਕ ਪ੍ਰਾਪਰਟੀ ਐਕਟ 2014, 283, 186, 353, 249, 279, 427, 307, 148, 149, 117, 268 ਨੂੰ ਪੂਰਾ ਦੀਆਂ ਧਾਰਾਵਾਂ ਤਹਿਤ ਇਹਨਾਂ ਤੇ ਪਰਚਾ ਦਰਜ ਹੋਇਆ ਹੈ। ਵੱਡੀ ਗੱਲ ਇਹ ਦੱਸ ਦਈਏ ਕਿ ਇੱਕ ਪਾਸੇ ਪੁਲਿਸ ਲੱਖੇ ਸਿਧਾਣੇ ਨਾਲ ਸਮਝੌਤਾ ਕਰ ਰਹੀ ਸੀ ਉਸ ਅੰਦੋਲਨ ਦੇ ਵਿੱਚ lakha sidhana ਕਿਸਾਨ ਜਥੇਬੰਦੀਆਂ ਦੇ ਆਗੂਆਂ ਨਾਲ ਕਿ ਛੱਡ ਦਿੱਤਾ ਜਾਵੇਗਾ, ਭਾਨੇ ਨੂੰ ਛੱਡ ਦਿੱਤਾ ਜਾਵੇਗਾ 10 ਤਰੀਕ ਨੂੰ। ਦੂਜੇ ਪਾਸੇ 5:40 ਤੇ ਇਹ ਪਰਚਾ ਦਰਜ ਹੋ ਰਿਹਾ ਸੀ। ਇੱਕ ਪਾਸੇ ਪੁਲਿਸ ਲਗਾਤਾਰ ਗੱਲਬਾਤ ਕਰ ਰਹੀ ਸੀ, ਕਿਉਂਕਿ 5:40 ਤੇ ਗੱਲਬਾਤ ਹੋ ਰਹੀ ਸੀ ਪੁਲਿਸ ਨਾਲ, ਦੂਜੇ ਪਾਸੇ ਪਰਚਾ ਦਰਜ ਕੀਤਾ ਜਾ ਰਿਹਾ ਸੀ ਧਨੌਲਾ ਥਾਣੇ ਦੇ ਵਿੱਚ। ਲਗਾਤਾਰ ਸਵਾਲ ਉੱਠ ਰਹੇ ਸਨ, lakha sidhana ਤੇ ਵੀ ਸਵਾਲ ਉੱਠ ਰਹੇ ਸਨ ਕਿ ਉਹ ਸਾਰਾ ਕੁਝ ਉਹਨਾਂ ਨੇ ਸਰਕਾਰ ਨਾਲ ਮਿਲ ਕੇ ਕੀਤਾ, ਸਵਾਲ ਉੱਠ ਰਹੇ ਸਨ। ਤਾਂ lakha sidhana ਇਹ ਕਹਿ ਰਹੇ ਸੀ ਕਿ ਇਹ ਸਾਰੀਆਂ ਦੋਸ਼ ਬੇਬੁਨਿਆਦ ਨੇ, ਤੇ ਲੋਕ ਉੱਥੇ ਇਹ ਵੀ ਕਹਿ ਰਹੇ ਸਨ ਕਿ ਜਿਹੜੇ ਲੋਕ ਸੀ ਕਿ ਅੱਜ ਹੀ ਭਾਨੇ ਨੂੰ ਰਿਹਾ ਕਰਾਉਣਾ ਹੈ, ਪਰ lakha sidhana ਨੇ ਭਰੋਸਾ ਦਿੱਤਾ ਸੀ ਕਿ ਜੇ ਨਾ ਛੱਡਣਗੇ ਦੁਬਾਰਾ ਇਕੱਠ ਕਰ ਲਵਾਂਗੇ। ਪਰ ਹੁਣ ਤਾਂ ਪਰਚਾ ਹੀ ਇੱਕ ਹੋਰ ਕਰ ਦਿੱਤਾ ਗਿਆ। ਇਹ ਪਰਚੇ ਦੇ ਵਿੱਚ ਭਾਨੇ ਸਿੱਧੂ ਦਾ ਲਗਭਗ ਸਾਰਾ ਪਰਿਵਾਰ ਕਵਰ ਕਰ ਲਿਆ ਗਿਆ, lakha sidhana ਨੂੰ ਕਵਰ ਕਰ ਲਿਆ ਗਿਆ, ਭਾਨੇ ਸਿੱਧੂ ਦੇ ਦੋਸਤਾਂ ਨੂੰ ਕਵਰ ਕਰ ਲਿਆ ਗਿਆ, ਭਾਨੇ ਸਿੱਧੂ ਦੇ ਪਿੰਡ ਦੇ ਸਰਪੰਚ ਨੂੰ ਲਿਆ ਗਿਆ ਤੇ ਪਰਚਾ ਵੀ 307 ਦਾ। ਇਹ ਜਿਹੜੀਆਂ ਧਾਰਾਵਾਂ ਨੇ ਇਹ ਗੈਰ ਜ਼ਮਾਨਤੀ ਧਾਰਾਵਾਂ ਨੇ, ਇਹਨਾਂ ਦੀ ਜ਼ਮਾਨਤ ਹੈ ਜਿਹੜੀ ਉਹ ਨਹੀਂ ਮਿਲਦੀ। ਇਹ ਗੈਰ ਜ਼ਮਾਨਤੀ ਧਾਰਾਵਾਂ ਨੇ, ਪੁਲਿਸ ਸਟੇਸ਼ਨ ਦੇ ਵਿੱਚ ਉਹਨਾਂ ਦੀ ਜ਼ਮਾਨਤ ਨਹੀਂ ਮਿਲਣੀ, ਇਹਨਾਂ ਦੀ ਜਿਹੜੀ ਇਹਨਾਂ ਜੇਲ੍ਹ ਵੀ ਜਾਣਾ ਪਵੇਗਾ ਜਿੰਨੇ ਵੀ ਇਹਦੇ ਵਿੱਚ ਲੋਕ ਨੇ। ਤਾਂ ਹੋ ਸਕਦਾ ਕਿ ਆਉਣ ਵਾਲੇ ਦਿਨਾਂ ਵਿੱਚ ਹੁਣ ਦੁਬਾਰਾ ਸੰਘਰਸ਼ ਸ਼ੁਰੂ ਹੋਵੇ, ਕਿਉਂਕਿ ਪੁਲਿਸ ਵੱਲੋਂ।